ਨੇਪਾਲ ਦੇ ਵਿੱਚ ਜਿਹੜੀ ਪਿਛਲੇ ਕੁਝ ਦਿਨਾਂ ਤੋਂ ਆਪਾਂ ਉਥਲ-ਪੁਥਲ ਦੇਖ ਰਹੇ ਹਾਂ, ਵਿਦਰੋਹ ਦੇਖ ਰਹੇ ਹਾਂ, ਜਿਹਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਹੋਈਆਂ ਨੇ, ਲੋਕਾਂ ਨੇ ਉੱਥੋਂ ਦੇ ਰਾਜਕਰਤਿਆਂ ਨੂੰ ਕਿਵੇਂ ਘੜੀਸ-ਘੜੀਸ ਕੇ ਬਾਹਰ ਕੱਢਿਆ ਤੇ ਸੜਕਾਂ ਤੇ ਲਿਆਏ, ਕਿਵੇਂ ਉੱਥੇ ਆਰਮੀ ਨੂੰ ਆ ਕੇ ਇਹਨਾਂ ਨੇਤਾਵਾਂ ਦੀ ਜਿਹੜੀ ਰੱਖਿਆ ਕਰਨੀ ਪਈ, ਕਿਵੇਂ ਇਹਨਾਂ ਨੂੰ ਜਹਾਜ਼ਾਂ ਤੇ ਚੜ੍ਹਾ ਚੜ੍ਹਾ ਕੇ ਇਹਨਾਂ ਦਾ ਰੈਸਕਿਊ ਕੀਤਾ। ਇਹ ਇੱਕ ਬਹੁਤ ਵੱਡੀ ਜਿਹੜੀ ਆ ਉਹ ਘਟਨਾ ਹੋਈ ਆ ਔਰ ਇਹਦਾ ਜਿਹੜਾ ਤਤਕਾਲੀਨ ਕਾਰਨ ਆ ਉਹ ਹੈਗਾ ਕਿ ਉੱਥੋਂ ਦੀ ਸਰਕਾਰ ਨੇ ਸੋਸ਼ਲ ਮੀਡੀਆ ਦੇ ਉੱਤੇ ਬੈਨ ਕਰਤਾ। ਸਰਕਾਰ ਨੇ ਕਿਹਾ ਏ ਕਿ ਇਹਦੇ ਵਿੱਚ ਕੁਝ ਰੈਗੂਲੇਸ਼ਨਸ ਕਰਨੇ ਆ, ਕੁਝ ਚੇਂਜਸ ਕਰਨੇ ਆ। ਉਹ ਚੇਂਜਸ ਦੇ ਨਾਂ ਤੇ ਉਹਨਾਂ ਨੇ YouTube ਨੂੰ, Facebook ਨੂੰ, Twitter ਨੂੰ, TikTok ਨੂੰ, ਹੋਰ ਵੀ ਜਿੰਨੇ ਤਰ੍ਹਾਂ ਦੇ ਉੱਥੇ ਸੋਸ਼ਲ ਮੀਡੀਆ ਸੀਗੇ, ਉਹਨਾਂ ਨੂੰ ਬੈਨ ਕਰਤਾ। ਹੁਣ ਸੋਸ਼ਲ ਮੀਡੀਆ ਬੈਨ ਕਰਨ ਦੇ ਪਿੱਛੇ ਜੇ ਦੇਖਿਆ ਜਾਵੇ ਤਾਂ ਇੱਕ ਤਰ੍ਹਾਂ ਨਾਲ ਇਹ ਸੀ ਕਿ ਲੋਕਾਂ ਦੀ ਆਵਾਜ਼ ਨੂੰ ਕਿਵੇਂ ਦੱਬਿਆ ਜਾਵੇ, ਕਿਵੇਂ ਕੱਟਿਆ ਜਾਵੇ, ਕਿਵੇਂ ਲੋਕਾਂ ਦਾ ਜਿਹੜਾ ਕਮਿਊਨੀਕੇਸ਼ਨ ਆ ਉਹਨੂੰ ਬ੍ਰੇਕ ਕੀਤਾ ਜਾਵੇ। ਕਿਉਂਕਿ ਮੇਨ ਸਟ੍ਰੀਮ ਮੀਡੀਆ ਦੇ ਉੱਤੇ ਤਾਂ ਕਿਤੇ ਨਾ ਕਿਤੇ ਸਰਕਾਰ ਦਾ ਕੰਟਰੋਲ ਹੁੰਦਾ, ਪਰ ਸੋਸ਼ਲ ਮੀਡੀਆ ਦੇ ਉੱਤੇ ਸਰਕਾਰ ਦਾ ਕੰਟਰੋਲ ਓਨਾ ਨਹੀਂ ਹੁੰਦਾ ਜਿੰਨਾ ਮੇਨ ਸਟ੍ਰੀਮ ਮੀਡੀਆ ਤੇ ਹੁੰਦਾ। ਤੇ ਮੇਨ ਸਟ੍ਰੀਮ ਮੀਡੀਆ ਇੱਕ ਉਹਨਾਂ ਦਾ ਇੱਕ ਸਾਧਨ ਸੀ ਜਿਹਦੇ ਨਾਲ ਉਹ ਆਪਣੇ ਵਿਚਾਰ, ਆਪਣੇ ਜਿਹੜੇ ਆਈਡੀਆਜ਼ ਨੇ ਉਹ ਸ਼ੇਅਰ ਕਰ। ਤੇ ਸੋਸ਼ਲ ਮੀਡੀਆ ਅੱਜ ਕੱਲ੍ਹ ਸਿਰਫ ਐਂਟਰਟੇਨਮੈਂਟ ਦਾ ਸਾਧਨ ਹੀ ਨਹੀਂ ਹੈਗਾ, ਇਹਦੇ ਤੋਂ ਜਿਹੜੀ ਆ ਉਹ ਲੋਕਾਂ ਨੂੰ ਕਿਤੇ ਨਾ ਕਿਤੇ ਕਮਾਈ ਵੀ ਹੁੰਦੀ ਆ। ਨੇਪਾਲ ਦੇ ਵਿੱਚ ਬੇਰੁਜ਼ਗਾਰੀ ਬਹੁਤ ਆ, ਨੇਪਾਲ ਦੇ ਵਿੱਚ ਕਰਪਸ਼ਨ ਬਹੁਤ ਆ, ਨੇਪਾਲ ਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਆ। ਇਹ ਸਾਰਾ ਕੁਝ ਨੇਪਾਲ ਦੇ ਵਿੱਚ ਹੈ, ਇਹ ਆਪਾਂ ਖਬਰਾਂ 'ਚ ਸੁਣਦੇ ਹਾਂ, ਦੇਖਦੇ ਹਾਂ। ਪਰ ਉਹ ਸਾਰਾ ਕੁਝ ਉਜਾਗਰ ਹੋ ਰਿਹਾ ਸੀ ਇਹ ਸੋਸ਼ਲ ਮੀਡੀਆ ਦਾ ਕਰਕੇ। ਲੋਕਾਂ ਨੂੰ ਪਤਾ ਲੱਗ ਰਿਹਾ ਸੀ ਕਿ ਕਿਵੇਂ ਜਿਹੜੀ ਇਹ ਰੂਲਿੰਗ ਕਲਾਸ ਆ, ਇਹਨਾਂ ਦੇ ਜਿਹੜੇ ਸ਼ਹਿਜ਼ਾਦੇ ਆ, ਉਹ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰ ਰਹੇ ਆ ਤੇ ਸਾਡੇ ਜਿਹੜੇ ਲੋਕ ਨੇ, ਆਮ ਲੋਕ ਨੇ, ਉਹ ਗਰੀਬੀ ਨਾਲ ਜੂਝ ਰਹੇ ਆ, ਉਹ ਭੁੱਖਮਰੀ ਨਾਲ ਜੂਝ ਰਹੇ ਆ, ਉਹ ਛੋਟੇ-ਛੋਟੇ ਕੰਟਰੀਜ਼ ਦੇ ਵਿੱਚ ਜਾ ਕੇ, ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਨੌਕਰੀਆਂ ਕਰਨ ਲਈ ਮਜਬੂਰ ਨੇ। ਤੇ ਉਹ ਲੱਗਦਾ ਉਹਨਾਂ ਨੂੰ ਸੀ ਕਿ ਸਾਡੀ ਇਸ ਹਾਲਤ ਦੇ ਜ਼ਿੰਮੇਵਾਰ ਇਹ ਰੂਲਿੰਗ ਕਲਾਸ ਆ। ਤਾਂ ਸਰਕਾਰ ਨੇ ਇਹ ਸੋਸ਼ਲ ਮੀਡੀਆ ਬੈਨ ਕਰਕੇ ਇੱਕ ਤਰ੍ਹਾਂ ਦਾ ਅੱਗ ਦੇ ਵਿੱਚ ਤੇਲ ਪਾਉਣ ਵਾਲਾ ਕੰਮ ਕੀਤਾ। ਅਚਾਨਕ ਲੋਕ ਭੜਕ ਭੜਕੇ ਤੇ ਸਰਕਾਰ ਦੇ ਵਿਰੁੱਧ ਜਿਹੜੇ ਉਹ ਸੜਕਾਂ ਤੇ ਆਏ। ਸਰਕਾਰ ਨੂੰ ਉਹਨਾਂ ਦਾ ਜਿਹੜਾ ਗੁੱਸਾ ਸੀ, ਉਹਨਾਂ ਦਾ ਸ਼ਾਇਦ ਅੰਦਾਜ਼ਾ ਨਹੀਂ ਲੱਗਿਆ। ਉਹਨਾਂ ਨੂੰ ਉਹਨਾਂ ਨੇ ਦੱਬਣ ਦੀ, ਉਹਨਾਂ ਨੂੰ ਨੱਪਣ ਦੀ ਕੋਸ਼ਿਸ਼ ਕੀਤੀ, ਉਹਨਾਂ ਤੇ ਜ਼ਬਰ ਕੀਤਾ ਤੇ 20-25 ਲੋਕਾਂ ਦੀ ਜਿਹੜੀ ਉੱਥੇ ਉਹ ਹੱਤਿਆ ਹੋ ਗਈ, ਜਿਸ ਕਰਕੇ ਲੋਕਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਗੁੱਸਾ ਫੁੱਟ ਗਿਆ, ਲੋਕ ਆਪੇ ਤੋਂ ਬਾਹਰ ਹੋ ਗਏ। ਇਹ ਜਿਹੜਾ ਅੰਦੋਲਨ ਹੈ, ਇਹ ਜਿਹੜਾ ਰੈਵੋਲੂਸ਼ਨ ਆ, ਜਨਰੇਸ਼ਨ ਜ਼ੈਡ ਦੇ ਜਿਹੜੇ ਲੋਕ ਨੇ ਉਹ ਅੰਜਾਮ ਦੇ ਰਹੇ ਆ। ਜਨਰੇਸ਼ਨ ਜ਼ੈਡ ਦਾ ਮਤਲਬ ਆ 1997 ਤੋਂ 2012 ਤੱਕ ਦੇ ਜਿਹੜੇ ਲੋਕ ਨੇ ਉਹ, ਉਹਨਾਂ ਦੇ ਵਿੱਚ ਜਨੂੰਨ ਆ, ਉਹਨਾਂ ਦੇ ਵਿੱਚ ਇੱਕ ਤਰ੍ਹਾਂ ਦੀ ਕਹਿ ਲਓ ਕਿ ਅੱਗ ਆ ਕਿਸੇ ਚੀਜ਼ ਨੂੰ ਲੈ ਕੇ।
ਕਿਸੇ ਵੇਲੇ ਨੇਪਾਲ ਦੇ ਵਿੱਚ ਇੱਕ ਮਤਲਬ ਰਾਜੇ ਦਾ ਰਾਜ ਹੁੰਦਾ ਸੀ। ਉਹੀ ਰਾਜਾ ਧਾਰਮਿਕ ਗੁਰੂ ਵੀ ਹੁੰਦਾ ਸੀ ਤੇ ਉਹੀ ਰਾਜਾ ਜਿਹੜਾ ਸੀ ਉਹ ਦੇਸ਼ ਦਾ ਰਾਜਾ ਵੀ ਹੁੰਦਾ ਸੀ। ਇਹ ਦੁਨੀਆ ਦਾ ਇੱਕੋ ਇੱਕ ਹਿੰਦੂ ਰਾਸ਼ਟਰ ਸੀ। ਕੋਈ ਵੱਡਾ ਇਹ ਦੇਸ਼ ਨਹੀਂ ਹੈ, ਤਕਰੀਬਨ 3 ਕਰੋੜ ਨੇਪਾਲ ਦੀ ਆਬਾਦੀ ਆ ਤੇ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ ਵੀ ਇਸੇ ਨੇਪਾਲ ਦੇ ਵਿੱਚ ਆ। ਤਾਂ ਇਸੇ ਤਰ੍ਹਾਂ ਦਾ ਇਹ ਜਿਹੜੇ ਜਨ ਅੰਦੋਲਨ ਨੇ, ਇਹ ਕੋਈ ਪਹਿਲੀ ਵਾਰ ਨਹੀਂ ਹੋ ਰਹੇ ਨੇਪਾਲ ਦੇ ਵਿੱਚ। ਇਸੇ ਤਰ੍ਹਾਂ ਦਾ ਜਨ ਅੰਦੋਲਨ 1990 ਦੇ ਵਿੱਚ ਹੋਇਆ ਸੀ ਤੇ ਉਸ ਜਨ ਅੰਦੋਲਨ ਨੇ ਇੱਥੇ ਮਲਟੀ ਪਾਰਟੀ ਸਿਸਟਮ ਜਿਹੜਾ ਸੀ ਉਹ ਹੋਂਦ 'ਚ ਲਿਆਂਦਾ, ਇੱਥੇ ਪਾਰਲੀਮੈਂਟ ਹੋਂਦ 'ਚ ਆਈ ਤੇ ਰਾਜੇ ਦੀਆਂ ਸ਼ਕਤੀਆਂ ਜਿਹੜੀਆਂ ਉਹ ਘਟੀਆਂ ਇਹ ਅੰਦੋਲਨ ਤੋਂ ਬਾਅਦ। ਫਿਰ ਇਹ ਅੰਦੋਲਨ ਹੁੰਦਾ 2006 ਦੇ ਵਿੱਚ, ਕਿਉਂਕਿ 2005 ਦੇ ਵਿੱਚ ਉੱਥੋਂ ਦੇ ਰਾਜੇ ਨੇ ਪਾਰਲੀਮੈਂਟ ਨੂੰ ਖਤਮ ਕਰਤਾ ਤੇ 2006 ਦੇ ਵਿੱਚ ਫਿਰ ਇਹੋ ਜਿਹਾ ਇੱਕ ਜਨ ਅੰਦੋਲਨ 2 ਜਾਂ ਜਨ ਅੰਦੋਲਨ ਦੂਜਾ ਉੱਥੇ ਹੁੰਦਾ। ਇਸ ਅੰਦੋਲਨ ਦੇ ਮੂਹਰੇ ਰਾਜੇ ਨੂੰ ਜਿਹੜੇ ਗੋਡੇ ਟੇਕਣੇ ਪਏ ਤੇ ਰਾਜੇ ਨੂੰ ਆਪਣੀ ਗੱਦੀ ਛੱਡਣੀ ਪਈ। ਇੱਥੇ ਲੋਕਤੰਤਰ ਬਹਾਲ ਹੋਇਆ। 2008 ਦੇ ਵਿੱਚ ਜਾ ਕੇ ਪਾਰਲੀਮੈਂਟ ਨੇ ਕਾਨੂੰਨ ਪਾਸ ਕਰਕੇ ਰਾਜੇ ਦਾ ਜਿਹੜਾ ਅਹੁਦਾ ਹੀ ਖਤਮ ਕਰਤਾ ਇੱਥੇ ਤੇ 2008 ਤੋਂ ਇੱਥੇ ਹੁਣ ਤੱਕ ਜਿਹੜਾ ਪੂਰਨ ਤੌਰ ਤੇ ਲੋਕਤੰਤਰ ਆ। ਪਰ ਉਹ ਲੋਕਤੰਤਰ ਵੀ ਲੋਕਾਂ ਦੀਆਂ ਖੁਆਇਸ਼ਾਂ ਤੇ ਲੋਕਾਂ ਦੀਆਂ ਇੱਛਾਵਾਂ ਤੇ ਖਰਾ ਨਹੀਂ ਉਤਰ ਸਕਿਆ। ਇਸੇ ਕਰਕੇ ਹੁਣ ਇਹ ਜਿਹੜਾ ਅੰਦੋਲਨ ਹੋਇਆ। ਜੇਕਰ ਆਪਾਂ ਦੁਨੀਆ ਦੇ ਉੱਤੇ ਨਿਗਾਹ ਮਾਰੀਏ, ਦੁਨੀਆ ਦੇ ਉੱਤੇ ਇੱਕ ਝਾਤ ਮਾਰੀਏ, ਤਾਂ ਸਾਨੂੰ ਇਹ ਪਤਾ ਲੱਗਦਾ ਕਿ ਜਿਹੜੇ ਜਨ ਅੰਦੋਲਨ ਨੇ ਉਹ ਉਦੋਂ ਹੁੰਦੇ ਆ ਜਦੋਂ ਸਰਕਾਰਾਂ ਲੋਕਾਂ ਵੱਲ ਪਿੱਠ ਕਰ ਲੈਂਦੀਆਂ ਨੇ ਤੇ ਆਪਣੇ ਢਿੱਡ ਭਰਨ ਲੱਗ ਜਾਂਦੀਆਂ ਨੇ। ਜਦੋਂ ਲੋਕ ਤੰਗ ਹੁੰਦੇ ਆ, ਆਰਥਿਕ ਤੌਰ ਤੇ ਝੰਬੇ ਜਾਂਦੇ ਆ, ਲੋਕਾਂ ਨੂੰ ਰੋਟੀ ਲਈ, ਰੋਜੀ ਰੋਟੀ ਦੇ ਲਈ ਮੁਸ਼ੱਕਤਾਂ ਕਰਨੀਆਂ ਪੈਂਦੀਆਂ ਨੇ, ਜਦੋਂ ਉਹਨਾਂ ਦੇ ਨਾਲ ਸਮਾਨ ਵਿਵਹਾਰ ਸਰਕਾਰਾਂ ਨਹੀਂ ਕਰਦੀਆਂ, ਜਦੋਂ ਮਹਿੰਗਾਈ ਵੱਧਦੀ ਆ, ਉਦੋਂ ਇਸ ਤਰ੍ਹਾਂ ਦੇ ਅੰਦੋਲਨ ਜਿਹੜੇ ਆ ਉਹ ਜਨਮ ਲੈਂਦੇ ਆ। 1662 ਦੇ ਵਿੱਚ ਇੰਗਲੈਂਡ ਦੇ ਵਿੱਚ ਵੀ ਸਿਵਲ ਵਾਰ ਹੋਈ ਸੀ ਤੇ ਉੱਥੇ ਲੋਕਤੰਤਰ ਦੀ ਸਥਾਪਨਾ ਹੋਈ ਸੀ। ਇਸ ਤੋਂ ਬਾਅਦ 1775 ਦੇ ਵਿੱਚ ਅਮਰੀਕਾ ਦੇ ਵਿੱਚ ਕ੍ਰਾਂਤੀ ਆਈ ਤੇ 1787 ਦੇ ਵਿੱਚ ਇੱਥੇ ਸੰਵਿਧਾਨ ਲਾਗੂ ਹੋਇਆ। ਇਸੇ ਤਰ੍ਹਾਂ ਦੀ ਕ੍ਰਾਂਤੀ ਫਰਾਂਸ ਦੇ ਵਿੱਚ 1799 ਦੇ ਵਿੱਚ ਆਈ ਸੀ। ਉਸ ਤੋਂ ਬਾਅਦ ਰਸ਼ੀਆ ਦੇ ਵਿੱਚ 1917 ਦੇ ਵਿੱਚ ਕ੍ਰਾਂਤੀ ਹੋਈ ਤੇ 1950 ਨੂੰ ਭਾਰਤ ਦੇ ਵਿੱਚ ਵੀ ਜਿਹੜਾ ਸੀ ਉਹ ਲੋਕਤੰਤਰ ਬਹਾਲ ਹੋਇਆ। ਇਹਨਾਂ ਘਟਨਾਵਾਂ ਦੇ ਜਿਹੜੇ ਤਤਕਾਲੀਨ ਕਾਰਨ ਸੀ ਉਹ ਵੱਖ-ਵੱਖ ਹੋ ਸਕਦੇ ਆ, ਪਰ ਜਿਹੜੇ ਬੇਸ ਜਾਂ ਰੂਟ ਕਾਜ਼ ਨੇ ਉਹ ਤਕਰੀਬਨ ਤਕਰੀਬਨ ਮਿਲਦੇ ਜੁਲਦੇ ਨੇ। ਮੌਜੂਦਾ ਹਾਲਾਤਾਂ ਤੇ ਜੇਕਰ ਆਪਾਂ ਨਿਗਾਹ ਮਾਰੀਏ ਤਾਂ ਸਾਨੂੰ ਮਿਲਦਾ ਕਿ ਸ਼੍ਰੀਲੰਕਾ ਦੇ ਵਿੱਚ ਵੀ ਇਸ ਤਰ੍ਹਾਂ ਦਾ ਜਿਹੜਾ ਲੋਕਾਂ ਦੇ ਵੱਲੋਂ ਸਰਕਾਰ ਦੇ ਵਿਰੁੱਧ ਇੱਕ ਬਹੁਤ ਵੱਡਾ ਵਿਦਰੋਹ ਹੋਇਆ।
ਉਸ ਤੋਂ ਬਾਅਦ ਬੰਗਲਾਦੇਸ਼ ਦੇ ਵਿੱਚ ਸ਼ੇਖ ਹਸੀਨਾ ਨੂੰ ਗੱਦੀ ਛੱਡ ਕੇ ਭੱਜਣਾ ਪਿਆ। ਹੁਣ ਨੇਪਾਲ ਦੇ ਵਿੱਚ ਇਹੋ ਕੁਝ ਹੋਇਆ ਤੇ ਫਰਾਂਸ ਦੇ ਵਿੱਚ ਵੀ ਲੋਕ ਜਿਹੜੇ ਆ ਉਹ ਸਰਕਾਰ ਦੇ ਵਿਰੁੱਧ ਇਸੇ ਤਰ੍ਹਾਂ ਦੇ ਨਾਅਰੇਬਾਜ਼ੀ, ਇਸੇ ਤਰ੍ਹਾਂ ਦਾ ਰੋਸ ਜਿਹੜਾ ਉਹ ਪ੍ਰਗਟ ਕਰ ਰਹੇ ਆ। ਹੋ ਸਕਦਾ ਕਿ ਇਹਦੇ ਇਸ ਤਰ੍ਹਾਂ ਦੇ ਜਿਹੜੇ ਵਿਰੋਧ ਨੇ, ਵਿਦਰੋਹ ਨੇ, ਉਹਨਾਂ ਦੇ ਪਿੱਛੇ ਕੋਈ ਕਿਸੇ ਗੁਆਂਢੀ ਦੇਸ਼ ਦਾ ਜਾਂ ਕੋਈ ਕਿਸੇ ਸਾਜ਼ਿਸ਼ਕਰਤਾ ਦਾ, ਜਿਵੇਂ ਸੱਤਾ ਦੇ ਵਿੱਚ ਜਿਹੜੀ ਸਰਕਾਰ ਹੁੰਦੀ ਉਹ ਇਲਜ਼ਾਮ ਲਾਉਂਦੀ ਆ ਕਿ ਹੱਥ ਹੋਵੇ, ਪਰ ਗੁਆਂਢੀ ਵੀ ਹੱਥ ਤਾਂ ਹੀ ਪਾਊਗਾ ਜੇਕਰ ਘਰ ਹੱਥ ਪਾਉਣ ਨੂੰ ਕੋਈ ਤਰੇੜ ਮਿਲੂਗੀ ਤਾਂ। ਇਸ ਕਰਕੇ ਇਹ ਬਹੁਤ ਜ਼ਰੂਰੀ ਆ ਸਰਕਾਰੀ ਪੱਧਰ ਦੇ ਉੱਤੇ ਵੀ ਕਿ ਇਸ ਤਰ੍ਹਾਂ ਦੇ ਜਿਹੜੇ ਮਾਹੌਲ ਆ ਉਹ ਨਾ ਸਿਰਜੇ ਜਾਣ, ਹਾਲਾਤ ਨਾ ਇਸ ਤਰ੍ਹਾਂ ਦੇ ਬਣਾਏ ਜਾਣ।